ਲੈ ਵੀ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਵਾਂ। ਯੋ ਹਮਾਰੇ ਲਾਗ ਪੁਆਧ ਕਾ ਪਿੰਡ ਹੈਗਾ ਮੋਟੇ ਮਾਜਰਾ। ਅਰ ਉਰੇ ਅਸੀਂ ਥਮੇ ਦੇਖੋ ਕਿੰਨਾ ਖੂਬਸੂਰਤ ਕੰਮ ਕਰਿਆ ਹੁਆ ਹੈਗਾ ਪਿੰਡ ਆਲਿਆਂ ਨੇ। ਸੋ ਯੋ ਗੁਰਦੁਆਰਾ ਸਾਹਿਬ ਕੀ ਇਮਾਰਤ ਹੈਗੀ ਹੈ। ਸੋ ਗੁਰਦੁਆਰਾ ਸਾਹਿਬ ਕੀ ਇਮਾਰਤ ਕੇ ਅੰਦਰ ਇੱਕ ਪਿਲਖਣ ਕਾ ਜਿਹੜਾ ਪੇੜ ਹੈਗਾ, ਰੁੱਖ ਹੈ, ਦਰਖਤ ਹੈ, ਉਹ ਉੱਥੇ ਉੱਗਿਆ ਵਾ ਤਾ। ਸੋ ਉਸ ਟਾਈਮ ਉਹਨਾਂ ਨੇ ਉੱਥੇ ਕੋਈ ਲੈਂਟਰ ਪਾਣਾ ਤਾ, ਤੋ ਉਹਨਾਂ ਨੇ ਉਹ ਲੈਂਟਰ ਪਾਣੇ ਕੇ ਸਮੇਂ ਸੋ ਜਿਹੜਾ ਉਹ ਦਰਖਤ ਹੈਗਾ ਉਸਨੂੰ ਲੈਂਟਰ ਕੇ ਵਿੱਚ ਨੂੰ ਕੱਢ ਦਿਆ, ਇੱਕ ਖਾਲੀ ਜਗ੍ਹਾ ਛੱਡ ਕੇ। ਸੋ ਜਿਹੜਾ ਹਮਾਰੇ ਇਲਾਕੇ ਮਾ ਔਰ ਅਸੀਂ ਜੇ ਦੇਖਿਆ ਜਾਏ ਤਾਂ ਗੁਰਦੁਆਰਾ ਸਾਹਿਬ ਮੋਟੇ ਮਾਜਰਾ ਪਿੰਡ ਹੈਗਾ। ਸੋ ਉਹ ਕਾਫੀ ਧਾਰਮਿਕ ਲੋਕ ਹੈਗੇ ਆ, ਬਹੁਤ ਪਿਆਰ ਕਰਾਂ ਹੈਗੇ ਧਰਮ ਨੂੰ, ਸਿੱਖ ਧਰਮ ਗੈਲ ਜੁੜੇ ਵੀ ਹੈਗੇ ਆ। ਸੋ ਉਹਨਾਂ ਕੀ ਜਿਹੜੀ ਇੱਕ ਦੇਣ ਹੈਗੀ ਹੈ, ਇਸ ਚੀਜ਼ ਨੂੰ ਦੇਖ ਕੇ ਬਾਕੀਆਂ ਨੂੰ ਵੀ ਕਾਫੀ ਪ੍ਰੇਰਨਾ ਮਿਲਾ ਕਿ ਮਾਨੂੰ ਜਿਹੜੇ ਹਮਾਰੇ ਪੁਰਾਤਨ ਦਰਖਤ ਹੈਗੇ ਆ, ਉਹਨਾਂ ਨੂੰ ਸੰਭਾਲਣਾ ਚਾਹੀਦਾ। ਸੋ ਉਹ ਥੱਲੇ ਕਾ ਵਿਊ ਥਾ, ਇਹ ਥਮੇ ਉੱਪਰ ਦੇਖੋ, ਯੋ ਉੱਪਰਲਾ ਵਿਊ ਆ ਗਿਆ। ਸੋ ਇੱਧਰਲੇ ਪਾਸੇ ਇਸਨੇ ਦਰਖਤ ਨੇ ਆਪਣਾ ਜਿਹੜੀਆਂ ਇਹ ਟਾਹਣੀਆਂ ਨਿਕਲੀ ਵੀਆਂ ਹੈਗੀਆਂ, ਹਾਲਾਂਕਿ ਥੋੜ੍ਹੀਆਂ ਛਾਂਗੀ ਵੀਆਂ ਹੈ। ਸੋ ਥੋੜ੍ਹੇ ਟਾਈਮ ਮਾ ਇਸਨੇ ਦੁਬਾਰਾ ਫੁੱਟ ਪੈਣਾ ਹੈਗਾ ਤੇ ਫਿਰ ਜਿਹੜੀ ਕੋਠੇ ਕੇ ਉੱਪਰ, ਉੱਪਰਲੇ ਪਾਸੇ ਨਿਸ਼ਾਨ ਸਾਹਿਬ ਕੇ ਪਾਸ ਹਰਿਆ ਭਰਿਆ ਇਹਨੇ ਹੋ ਜਾਣਾ ਹੈਗਾ। ਸੋ ਬਹੁਤ ਸੋਹਣਾ ਜਿਹੜਾ ਦ੍ਰਿਸ਼ ਹੈਗਾ ਇੱਕ ਪੇਸ਼ ਕਰ ਰਿਹਾ। ਸੋ ਵੈ ਜੇ ਦੇਖਿਆ ਜਾਏ ਤਾਂ ਜਿਹੜੇ ਪਿੰਡ ਵਾਲੇ ਹੈਗੇ ਆ, ਜਿਨ੍ਹਾਂ ਨੇ ਉਹ ਸੋਚ ਅਪਣਾਈ ਹੈਗੀ ਹੈ, ਉਹ ਸਾਰੇ ਹੀ ਵਧਾਈ ਕੇ ਪਾਤਰ ਹੈਗੇ ਆ। ਸੋ ਮਾਨੂੰ ਸਾਰਿਆਂ ਨੂੰ ਇਹਨਾਂ ਤੇ ਸਿੱਖਣੇ ਕੀ ਲੋੜ ਹੈਗੀ ਹੈ।